ਇੱਕ ਸਰਜਨ ਦੀ ਤਰ੍ਹਾਂ ਉਹਦੀ ਚੀਰ ਫਾੜ ਕੀਤੀ ਮੈਨੀਫੈਸਟੋ ਦੀ ਕਾਂਗਰਸ ਦੇ, ਔਰ ਉਹਦੇ 'ਚੋਂ ਜੋ ਨਿਕਲ ਕੇ ਸਾਹਮਣੇ ਆਇਆ, ਉਹਨਾਂ ਨੇ ਉਹ ਵੈਸੇ ਸਭ ਦੇ ਸਾਹਮਣੇ ਰੱਖ ਦਿੱਤਾ, ਪਰ ਪੰਜਾਬ ਦੇ ਅੰਦਰ ਔਰ ਪੰਜਾਬ ਦੇ ਮੁਤਾਬਿਕ ਜਿਹੜਾ ਉਹ ਅੱਜ ਰੱਖਣ ਲੱਗੇ ਆ। ਔਰ ਇਹ ਜਿਹੜਾ ਉਹਨਾਂ ਨੇ ਸਾਡੇ ਕੀ ਹੈ ਕਿ ਮਹਿਲਾਵਾਂ ਜਿਹੜੀਆਂ ਨੇ, ਉਹ ਦਾਦੀਆਂ ਵੀ, ਮਾਵਾਂ ਵੀ ਆਪਣੇ ਪੋਤੀਆਂ ਲਈ, ਬੱਚਿਆਂ ਲਈ ਅੱਗੇ ਸ਼ਾਦੀ 'ਚ ਦੇਣ ਵਾਸਤੇ ਜੇਵਰ ਜਿਹੜੇ ਆਪਦੇ ਕੋਲ ਰੱਖਦੀਆਂ ਨੇ ਔਰ ਪ੍ਰਾਪਰਟੀ ਵੀ ਰੱਖਦੀਆਂ ਨੇ। ਔਰ ਜਿਸ ਤਰ੍ਹਾਂ ਨਾਲ ਸੈਮ ਪਿਤਰੋਦਾ ਦੀ ਵਿਚਾਰਧਾਰਾ, ਬਾਕੀ ਵੀ ਜਿਹੜੇ ਉਹ ਜੈਰਾਮ ਰਮੇਸ਼ ਜੀ ਨੇ, ਹੋਰ ਨੇ, ਉਹ ਰਾਹੁਲ ਗਾਂਧੀ ਜੀ ਨੂੰ ਅਸਲ 'ਚ ਉਹਨਾਂ ਦੇ ਐਡਵਾਈਜ਼ਰ ਨੇ, ਗਾਈਡ ਕਰਦੇ ਆ। ਉਹਨਾਂ ਨੇ ਜਿਸ ਤਰ੍ਹਾਂ ਸਮਝਾਇਆ ਹੋਣਾ, ਉਹ ਤਾਂ ਦੇਖਦੇ ਨਹੀਂ ਕਿ ਸਾਡੇ ਪਰ ਫੈਮਿਲੀ ਇੰਸਟੀਟਿਊਸ਼ਨ ਹੈਗਾ ਔਰ ਉਹਦਾ ਇੱਕ ਮਰਿਆਦਾ ਵੀ ਹੈਗੀ ਆ, ਤੇ ਉਹਨਾਂ ਨੇ ਪ੍ਰਾਪਰਟੀਆਂ ਤੇ ਵੀ ਅੱਖ ਰੱਖਣੀ, ਨਜ਼ਰ ਰੱਖਣੀ ਸ਼ੁਰੂ ਕੀਤੀ। ਜਿਵੇਂ ਪੰਜਾਬ ਦੇ ਅੰਦਰ ਪਹਿਲਾਂ ਕੀ ਹੋਇਆ ਸੀ, ਜਦੋਂ ਕਾਂਗਰਸ ਦੀ ਸਰਕਾਰ ਆਈ ਸੀ, ਉਹਨਾਂ ਨੇ ਲੈਂਡ ਸੀਲਿੰਗ ਦੀ ਗੱਲ ਕੀਤੀ ਸੀ। ਅੱਜ ਵੀ ਲੋਕਾਂ ਕੋਲ ਹਜ਼ਾਰ ਹਜ਼ਾਰ ਏਕੜ ਜ਼ਮੀਨ ਹੈਗੀ ਆ, ਦੋ ਦੋ ਹਜ਼ਾਰ ਵਿੱਘੇ ਵੀ ਹੈਗੀ ਆ, ਪਰ ਉਹ ਉਹਨਾਂ ਨੇ ਕਿਸ ਤਰ੍ਹਾਂ ਰੱਖੀਆਂ, ਕਿਸ ਤਰ੍ਹਾਂ ਡੀਸੈਂਟ ਵੇ ਨਾਲ ਡੌਜ ਕੀਤੀ, ਉਹ ਅਲੱਗ ਗੱਲ ਆ। ਸਾਡੇ ਮਗਰ ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋਇਆ ਕਿ ਉਹ ਸੀਲਿੰਗ ਦੇ ਨਾਲ ਸਾਡਾ ਸਧਾਰਨ ਕਿਸਾਨ ਮਾਰਿਆ ਗਿਆ, ਜਿਹਦੇ ਕੋਲ ਪੱਚੀ ਤੀਹ ਕਿੱਲੇ ਜ਼ਮੀਨ ਸੀ। ਪਰਿਵਾਰ ਵੰਡਦੇ ਰਹਿੰਦੇ ਆ, ਅੱਗੇ ਜ਼ਮੀਨ ਦੀ ਵੀ ਬਣਦੀ ਆ। ਤੇ ਅੱਜ ਅੱਸੀ ਪਰਸੈਂਟ ਤੋਂ ਜ਼ਿਆਦਾ ਸਾਡੇ ਸਮਾਲ ਐਂਡ ਮਾਰਜਨਲ ਫਾਰਮਰ ਨੇ, ਔਰ ਉਹਨਾਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ ਕਿਉਂਕਿ ਖੇਤੀ ਲਾਭ ਵਾਲਾ ਧੰਦਾ ਨਹੀਂ ਰਿਹਾ। ਤੇ ਇਹ ਸਾਰੀ ਦੇਣ ਵੀ ਕਾਂਗਰਸ ਦੀ ਹੈ, ਇਹ ਇਸੇ ਸੋਚ ਦੀ ਦੇਣ ਆ ਜਿਹੜੀ ਅੱਜ ਉਹ ਕਹਿੰਦੇ ਆ ਕਿ ਇਹ ਜੇ ਦੋ ਘਰ ਹੋਣਗੇ ਤਾਂ ਇੱਕ ਲੈ ਲਾਂਗੇ। ਤੇ ਇਹ ਸਾਰੀ ਸੋਚ ਜਿਹੜੀ ਆ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਘੱਟ ਤੋਂ ਘੱਟ ਇਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਿਓ, ਇਹਨਾਂ ਦੀ ਵਿਚਾਰਧਾਰਾ ਨੂੰ, ਔਰ ਇਹ ਵੋਟ ਦੇ ਨਾਲ ਹੀ ਅਸੀਂ ਦੇ ਸਕਦੇ ਹਾਂ, ਇਹੀ ਮੌਕਾ, ਕਿਉਂਕਿ ਇਸ ਤਰ੍ਹਾਂ ਦੀ ਸੋਚ ਇਹ ਰੱਖਦੇ ਆ। ਤੇ ਉਹਦੇ 'ਚ ਸਾਨੂੰ ਜਿਹੜਾ ਜਿਸ ਤਰ੍ਹਾਂ ਨਾਲ ਇਹ ਲੋਕਾਂ ਨਾਲ ਵੰਡੀਆਂ ਪਾਉਂਦੇ ਨੇ, ਉਹਨਾਂ ਦੇ ਮੈਨੀਫੈਸਟੋ 'ਚ ਉਹਨਾਂ ਨੇ ਕਿਹਾ ਕਿ ਬਹੁ ਸੰਖਿਅਕਵਾਦ ਲਈ ਕੋਈ ਜਗ੍ਹਾ ਨਹੀਂ ਹੈ। ਕਿਹਨੂੰ ਕਹਿ ਰਹੇ ਨੇ ਉਹ, ਕੀ ਰੱਖ ਰਹੇ ਨੇ ਉਹਦੇ 'ਚ? ਤੇ ਸਿੱਧਾ ਸਿੱਧਾ ਮੈਂ ਤਾਂ ਇਹ ਸਮਝਦਾ ਕਿ ਉਹ ਸਨਾਤਨ ਦੇ ਖਿਲਾਫ ਬੋਲਦੇ ਆ ਜਾਂ ਹਿੰਦੂਆਂ ਦੇ ਖਿਲਾਫ ਬੋਲਦੇ। ਕਿਉਂ ਬੋਲਦੇ ਆ, ਮੈਨੂੰ ਨਹੀਂ ਇਹ ਸਮਝ ਆਇਆ। ਔਰ ਇੱਕ ਮਾਨਸਿਕਤਾ ਵੀ ਬਣ ਜਾਂਦੀ ਹੈ ਕਈ ਵਾਰ ਪੋਲੀਟੀਸ਼ਨ ਦੀ, ਉਹ ਨਹੀਂ ਹੋਣੀ ਚਾਹੀਦੀ। ਕਿਸੇ ਦੇ ਵੀ ਖਿਲਾਫ ਨਹੀਂ ਬੋਲਣਾ ਚਾਹੀਦਾ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ। ਘੱਟੋ ਘੱਟ ਹਰਜੀਤ ਸਿੰਘ ਗਰੇਵਾਲ ਤਾਂ ਨਹੀਂ ਇਹ ਕਰ ਸਕਦਾ। ਔਰ ਦੂਜੀ ਗੱਲ, ਸਾਨੂੰ ਸਾਰਿਆਂ ਨੂੰ ਹੀ ਬਰਾਬਰੀ ਦਾ, ਕਿਉਂਕਿ ਗੁਰੂ ਨਾਨਕ ਦੀ ਧਰਤੀ ਆ, ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨਵੋ। ਤੇ ਜੇ ਅਸੀਂ ਅਲੱਗ-ਅਲੱਗ ਵੰਡੀਆਂ ਪਾਵਾਂਗੇ, ਸਰਵੇ ਕਰਵਾਉਣਾ ਜੀ, ਕੌਣ ਹੈਗਾ ਇੱਥੇ ਐਸਸੀ 'ਚ ਹੈਗਾ, ਕੌਣ ਦੂਸਰਾ ਜਨਰਲ ਕੈਟਾਗਰੀ 'ਚ ਹੈ, ਇਹਦਾ ਕੀ ਮਤਲਬ ਆ?
ਤੁਹਾਨੂੰ ਲੱਗਦਾ ਕਿ ਪ੍ਰਭਾਵ?
ਵਿਚਾਰਧਾਰਾ ਉਸ ਤਰ੍ਹਾਂ ਦੀ ਕਹੀ ਆ ਉਹਨਾਂ ਨੇ, ਕੋਈ ਇਹ ਥੋੜ੍ਹਾ ਕਿ ਮੁਸਲਿਮ ਦੇ ਖਿਲਾਫ ਕੁਛ ਕਿਹਾ। ਜੇ ਕੋਈ ਕਹਿੰਦਾ ਵੀ ਇਹ ਤਾਂ ਮੈਂ ਉਹਦੇ ਕਦੇ ਵੀ ਹੱਕ 'ਚ ਨਹੀਂ ਹੁੰਦਾ। ਘੱਟ ਤੋਂ ਘੱਟ ਮੈਂ ਗੁਰੂ ਨਾਨਕ 'ਚ ਸ਼ਰਧਾ ਰੱਖਦਾ, ਉਹਨਾਂ ਨੂੰ ਮੰਨਦਾ, ਉਸੇ ਮੁਤਾਬਕ ਚੱਲਦਾ। ਔਰ ਮੇਰੇ ਤਾਂ ਜੇ ਕੋਈ ਇਹ ਵੀ ਕਹਦੇ ਕਿ ਗੋਲੀ ਮਾਰ ਦਿਆਂਗੇ, ਤੂੰ ਸੱਚ ਕਿਉਂ ਕਹਿੰਦਾ, ਮੈਂ ਉਦੋਂ ਕੀ ਕਹਿੰਦਾ ਸੀ? ਮੈਂ ਇਹੀ ਕਹਿੰਦਾ ਸੀ ਕਿ ਮੇਰੇ ਪ੍ਰਧਾਨ ਮੰਤਰੀ ਬਹੁਤ ਅੱਛੇ ਆ, ਮੇਰੇ ਪ੍ਰਧਾਨ ਮੰਤਰੀ ਕਿਸਾਨ ਹੇਤੂ ਆ। ਉਹ ਕਹਿੰਦੇ ਸੀ ਤੂੰ ਸਿੱਖ ਹੋ ਕੇ ਇਹ ਗੱਲ ਬੋਲਦਾ, ਤੈਨੂੰ ਮਾਰ ਦਿਆਂਗੇ। ਆਹੀ ਤਾਂ ਗੱਲ ਸੀ, ਹੋਰ ਤਾਂ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। ਮੈਂ ਤਾਂ ਹੱਥ ਜੋੜ ਕੇ ਹੀ ਗੱਲ ਕਰਦਾ ਸੀ, ਪਰ ਮੈਂ ਉਸ ਗੱਲ ਤੋਂ ਵੀ ਘਬਰਾਇਆ ਨਹੀਂ। ਫਿਰ ਮੈਂ ਕਿਹਾ ਵੀ ਕਰ ਲਓ ਜੋ ਕਰਨਾ, ਅਸੀਂ ਤਾਂ ਆਪਣੀ ਗੱਲ ਤਾਂ ਰੱਖਣੀ ਹੈ ਨਾ। ਗੱਲ ਤਾਂ ਰੱਖਣ ਦਾ ਅਧਿਕਾਰ, ਆਜ਼ਾਦੀ ਇਸ ਚੀਜ਼ ਦੀ ਮਿਲੀ ਹੈ ਸਾਨੂੰ, ਠੀਕ ਹੈ ਨਾ। ਡੀਸੈਂਟ ਵੇ ਨਾਲ ਗੱਲ ਰੱਖੀ ਜਾਵੇ ਤੇ ਕਿਸੇ ਨੂੰ ਗਲਤ ਸ਼ਬਦ ਨਾ, ਅਪਸ਼ਬਦ ਨਾ ਬੋਲੇ ਜਾਣ, ਉਹ ਜ਼ਰੂਰੀ ਹੁੰਦਾ। ਤੇ ਇਸ ਕਰਕੇ ਬਾਕੀ ਕਿਸੇ ਨੇ ਕੋਈ ਕਿਸੇ ਜਾਤੀ, ਧਰਮ ਜਾਂ ਵਰਗ ਦੇ ਖਿਲਾਫ ਬੋਲਦਾ, ਮੈਂ ਉਸ ਚੀਜ਼ ਦੇ ਹੱਕ 'ਚ ਨਹੀਂ।
ਗੱਲ ਇਹ ਕਿ ਗੱਲ ਕਿੱਥੋਂ ਸ਼ੁਰੂ ਹੋਈ, ਇਹ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਗੱਲ ਸ਼ੁਰੂ ਹੋਈ ਸਾਡੀ ਜਦ ਕਾਂਗਰਸ ਨੇ ਇੱਕ ਮੈਨੀਫੈਸਟੋ ਰਿਲੀਜ਼ ਕੀਤਾ ਔਰ ਜਦ ਉਸ ਮੈਨੀਫੈਸਟੋ ਦੇ ਅੰਦਰ ਛੁਪੀਆਂ ਹੋਈਆਂ ਗੱਲਾਂ ਤੇ ਧਿਆਨ ਪਾਇਆ ਗਿਆ ਤਾਂ ਧਿਆਨ ਚ ਆਇਆ ਕਿ ਬਹੁਤ ਸਾਰੀਆਂ ਸਮਾਜ ਨੂੰ ਵੰਡਣ ਵਾਲੀ ਗੱਲਾਂ ਕਰਦੇ ਪਏ ਨੇ। ਦੇਖੋ, ਸਾਡਾ ਮੈਨੀਫੈਸਟੋ ਕਿਸੇ ਜਾਤ, ਕਿਸੇ ਧਰਮ, ਕਿਸੇ ਤਬਕੇ ਵਿਸ਼ੇਸ਼ ਵਾਸਤੇ ਨਹੀਂ ਹੋਣਾ ਚਾਹੀਦਾ। ਸਾਡਾ ਮੈਨੀਫੈਸਟੋ ਸਮਾਜ ਦੇ ਸਾਰੇ ਲੋਕਾਂ ਵਾਸਤੇ ਹੋਣਾ ਚਾਹੀਦਾ, ਦੇਸ਼ ਦੇ ਸਾਰੇ ਲੋਕਾਂ ਵਾਸਤੇ ਹੋਣਾ ਚਾਹੀਦਾ। ਸਾ- ਹੁਣ ਦੱਸੋ, ਫੋਰ ਐਗਜ਼ਾਮਪਲ, ਉਹ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਰਵੇ ਕਰਾਵਾਂਗੇ ਤੇ ਜਿਨ੍ਹਾਂ ਕੋਲ ਜ਼ਿਆਦਾ ਹੈ ਉਹਨਾਂ ਤੋਂ ਲੈ ਕੇ ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਕੋਲ ਦੇਵਾਂਗੇ। ਹੁਣ ਡੈਮੋਕ੍ਰੇਸੀ ਦੇ ਅੰਦਰ ਇਹ ਚੀਜ਼ ਨਹੀਂ ਚੱਲਦੀ ਹੈ। ਹੁਣ ਮੈਂ ਉਦਾਹਰਨ ਤੇ ਗੱਲ ਕਰਦਾ ਵੀ ਅਸੀਂ ਸਾਰੇ ਲੋਕ ਅਸੀਂ ਇੱਥੇ ਬੈਠੇ ਹਾਂ, ਠੀਕ ਹੈ, ਸਾਨੂੰ ਸਾਡੇ ਕਾਬਲੀਅਤ ਦੇ ਆਧਾਰ ਤੇ ਸਾਡੇ ਅਦਾਰੇ ਨੇ ਨੌਕਰੀ ਦਿੱਤੀ ਹੋਈ ਹੈ। ਹੁਣ ਉਹਨਾਂ ਦੀ ਗੱਲ ਚੱਲੇਗੀ ਤੇ ਕਾਬਲੀਅਤ ਦੇ ਆਧਾਰ ਤੇ ਨੌਕਰੀ ਨਹੀਂ ਮਿਲੇਗੀ, ਉਹ ਕਹਿਣਗੇ ਨੌਕਰੀ ਦੇ ਦਿਓ। ਹੁਣ ਨੌਕਰੀ ਦੇਣ ਦਾ ਮਤਲਬ ਹੈ ਜਿਹੜਾ ਕੈਮਰਾਮੈਨ ਬੈਠਾ ਆਊਟ ਆਫ ਫੋਕਸ ਕਰ ਦੇਗਾ, ਸਾਊਂਡ ਜਾਏਗੀ ਨਹੀਂ। ਸੋ ਜਿਸ ਸਿਸਟਮ 'ਚ ਡੈਮੋਕ੍ਰੇਸੀ 'ਚ ਅਸੀਂ ਆ, ਉੱਥੇ ਮੈਰਿਟ ਦੇ ਆਧਾਰ ਤੇ ਬੰਦਾ ਅੱਗੇ ਵੱਧਦਾ ਹੈ, ਉਹਨੂੰ ਨੌਕਰੀਆਂ ਮਿਲਦੀਆਂ, ਬਿਜ਼ਨਸ ਫਲਦਾ ਫੁੱਲਦਾ ਹੈ। ਤੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਫੋਰ ਐਗਜ਼ਾਮਪਲ ਮੈਂ ਵਿਨੀਤ ਜੋਸ਼ੀ, ਮੈਂ ਮਿਹਨਤ ਕਰਕੇ ਬਿਲਕੁਲ ਜ਼ੀਰੋ ਤੋਂ ਆਪਣਾ ਇੱਕ ਬਿਜ਼ਨਸ ਖੜਾ ਕੀਤਾ, ਇੱਕ ਕੰਮ ਖੜਾ ਕੀਤਾ। ਜੇ ਮੈਂ ਮਕਾਨ ਪਾ ਲਿਆ, ਜੇ ਮੈਂ ਦੂਜਾ ਮਕਾਨ ਵੀ ਪਾ ਲਿਆ ਔਰ ਮੈਂ ਪ੍ਰਭੂ ਚਰਨਾਂ ਜਾਂਦੇ ਜਾਂਦੇ ਆਪਣੇ ਬੱਚਿਆਂ ਵਾਸਤੇ ਕੁਝ ਛੱਡ ਗਿਆ, ਠੀਕ ਹੈ, ਤੇ ਇਹਦਾ ਮਤਲਬ ਤੇ ਹੋਇਆ ਤੁਸੀਂ ਪਹਿਲੇ ਮੇਰੀ ਪ੍ਰਾਪਰਟੀ ਖੋਹੋਗੇ, ਕੱਲ੍ਹ ਤੋਂ ਮੇਰੇ ਬੱਚਿਆਂ ਤੋਂ ਖੋਹ ਲੋਗੇ। ਸੋ ਇਹ ਜਿਹੜਾ ਭਾਵ ਹੈ, ਜਿਹੜਾ ਮੈਸੇਜ ਆ ਰਿਹਾ, ਗੱਲ ਤਾਂ ਮੈਸੇਜ ਦੀ ਹੈ, ਇਹ ਗਲਤ ਹੈ। ਦੂਸਰਾ ਦੂਸਰੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਸਾਰੇ ਧਰਮ ਬਰਾਬਰ ਨੇ, ਕੋਈ ਧਰਮ ਉੱਪਰ ਨਹੀਂ ਹੈ। ਤੇ ਜੇ ਤੁਸੀਂ ਧਰਮ ਵਿਸ਼ੇਸ਼ ਦੇ ਲੋਕਾਂ ਨੂੰ ਦੇਣ ਦੀ ਗੱਲ ਕਰੋਗੇ ਤਾਂ ਗਲਤ ਹੈ। ਹੁਣ ਛੂਆ ਛੂਤ ਜਿਹਨੂੰ ਕਹਿੰਦੇ ਨੇ, ਜਿਹਨੂੰ ਅਸੀਂ ਛੂਆ ਛੂਤ ਦੀ ਭਾਵਨਾ ਕਹਿੰਦੇ ਆ, ਇਹ ਸਨਾਤਨ ਧਰਮ ਅੰਦਰ ਮੰਨੀ ਗਈ ਹੈ। ਤਾਂ ਹੀ ਡਾਕਟਰ ਅੰਬੇਦਕਰ ਜੀ ਨੇ ਜਿਹੜਾ ਹੈਗਾ ਰਿਜ਼ਰਵੇਸ਼ਨ ਦੇ ਪ੍ਰੋਵੀਜ਼ਨ ਦੀ ਗੱਲ ਕੀਤੀ, ਪਰ ਬਾਕੀ ਧਰਮਾਂ 'ਚ ਤੇ ਗੱਲ ਨਹੀਂ ਹੈ ਨਾ।
ਬਾਕੀ ਧਰਮਾਂ 'ਚ ਗੱਲ ਨਹੀਂ ਹੈ ਨਾ। ਹੁਣ ਤਾਂ ਬਾਕੀ ਧਰਮਾਂ ਦੇ ਅੰਦਰ ਵੀ ਤੁਸੀਂ ਲੱਭੋਗੇ, ਫਿਰ ਤੁਸੀਂ ਜਿਹੜੇ ਐਸਸੀ ਉਹਨਾਂ ਦੇ ਹੱਕ ਨੂੰ ਤੋੜੋਗੇ। ਮਤਲਬ ਸਮਾਜ ਦੇ ਅੰਦਰ ਤੁਸੀਂ ਵੰਡੀ ਪਾਣ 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 ਦਾ ਕੰਮ ਕਰਦੇ ਪਏ ਹੋ। ਤੇ ਇਹਦੇ ਖਿਲਾਫ ਜਿਹੜਾ ਹੈ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਆਪਣੀ ਗੱਲ ਰੱਖੀ ਸੀ ਔਰ ਅਸੀਂ ਆਪਣੀ ਗੱਲ ਤੇ ਵਜੀਦਾ, ਅਸੀਂ ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਪ੍ਰਯਾਸ ਕਰਾਂਗੇ। ਅੱਜ ਦਾ ਵੀ ਸਾਡੀ ਕੋਸ਼ਿਸ਼ ਹੈ। ਆਉਣ ਵਾਲੇ ਦਿਨ ਤੁਹਾਨੂੰ ਦਿਖੇਗਾ ਕਿ ਅਸੀਂ ਪੂਰੇ ਪੰਜਾਬ ਦੇ ਅੰਦਰ ਆਪਣੇ ਭਾਸ਼ਣਾਂ ਦੇ ਰਾਹੀਂ, ਆਪਣੇ ਪੈਂਫਲੇਟਸ ਦੇ ਰਾਹੀਂ ਲੋਕਾਂ ਤੱਕ ਕਾਂਗਰਸ ਦੀ ਜਿਹੜੀ ਇੱਕ ਨੀਤੀ ਹੈ, ਸੈਕੂਲਰਿਜ਼ਮ ਦੇ ਨਾਂ ਦੇ ਉੱਪਰ ਕੁਝ ਵਰਗ ਵਿਸ਼ੇਸ਼ਾਂ ਨੂੰ ਅਪੀਜ਼ ਕਰਨਾ, ਉਹ ਸੈਕੂਲਰਿਜ਼ਮ ਦੇ ਨਾਂ ਦੇ ਉੱਪਰ ਸਾਰਿਆਂ ਨੂੰ ਬਰਾਬਰ ਨਾ ਦੇ ਕੇ ਕੁਝ ਵਰਗ ਵਿਸ਼ੇਸ਼ਾਂ ਨੂੰ ਅਪੀਜ਼ ਕਰਨਾ, ਇਹ ਜਿਹੜੀ ਨੀਤੀ ਹੈ ਉਹਦੇ ਉੱਪਰ ਅਸੀਂ ਲੋਕਾਂ 'ਚ ਨੰਗਾ ਕਰਾਂਗੇ। ਮੰਗਲ ਸੂਤਰ ਦੀ ਗੱਲ ਪ੍ਰਿਯੰਕਾ ਗਾਂਧੀ ਨੇ ਕਰਤੀ, ਪਰ ਉਹਨੂੰ ਪ੍ਰਿਯੰਕਾ ਗਾਂਧੀ ਨੂੰ ਪੁੱਛੋ ਕਿ ਚੁਰਾਸੀ ਕਤਲੇਆਮ 'ਚ ਕਿੰਨੇ ਮੰਗਲ ਸੂਤਰ ਗਏ ਸੀਗੇ? ਉਹਦੀ ਗੱਲ ਕਰਦੀ ਹੈ? ਉਹਦੀ ਗੱਲ ਬੋਲਦੀ ਹੈ? ਉਹਦੇ ਬਾਰੇ ਚੁੱਪ ਹੀ ਕਰੀ ਰਹਿੰਦੀ ਹੈ। ਸੋ ਅਸੀਂ ਕਾਂਗਰਸ ਦੇ ਜਿਹੜੇ ਦੋਹਰੇ ਮਾਪਦੰਡ ਨੇ, ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਇੱਕ ਚੀਜ਼ ਜਿਹੜੀ ਬੋਲੀ ਜਾ ਰਹੀ ਹੈ ਉਹ ਔਨ ਰਿਕਾਰਡ ਹੈ, ਉਹਦਾ ਡਾਕੂਮੈਂਟਰੀ ਐਵੀਡੈਂਸ ਹੈ। ਚਾਹੇ ਉਹਨਾਂ ਦੇ ਸਰਦਾਰ ਮਨਮੋਹਨ ਸਿੰਘ ਸੀਗੇ, ਮੁੱਖ ਮੰਤਰੀ ਸੀਗੇ, ਸੌਰੀ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦਾ ਭਾਸ਼ਣ ਕਿਤੇ ਛੁਪਿਆ ਜਿਸ ਭਾਸ਼ਣ 'ਚ ਉਹਨਾਂ ਨੇ ਕਿਹਾ ਸੀਗਾ ਕਿ ਇਨਕੋ ਦੇਣਾ ਚਾਹੀਏ? ਹੁਣ ਮੈਂ ਉਹਦਾ ਨਾਮ ਨਹੀਂ ਲਵਾਂਗਾ ਕਿਸ ਮਿਨੋਰਟੀ ਦੀ ਗੱਲ ਕੀਤੀ ਜਿਹਨੂੰ ਦੇਣਾ ਚਾਹੀਦਾ, ਤੇ ਮਿਨੋਰਟੀ ਸਾਰੀਆਂ ਬਰਾਬਰ ਨੇ, ਠੀਕ ਹੈ, ਬਾਕੀਆਂ ਨੂੰ ਕਿਉਂ ਨਹੀਂ ਦੇਣਾ ਚਾਹੀਦਾ, ਇਕੱਲੇ ਉਹਨਾਂ ਨੂੰ ਕਿਉਂ ਦੇਣਾ ਚਾਹੀਦਾ? ਸੋ ਗੱਲ ਇਹ ਹੈ ਕਿ ਇਸ ਤਰ੍ਹਾਂ ਹੀ ਜਿਹੜਾ ਰਾਹੁਲ ਗਾਂਧੀ ਦਾ ਭਾਸ਼ਣ ਹੈ ਜਾਂ ਕਰਨਾਟਕਾ ਗਵਰਨਮੈਂਟ ਹੈ, ਠੀਕ ਹੈ, ਕਰਨਾਟਕਾ ਗਵਰਨਮੈਂਟ ਕਿਹਦੇ ਲੈ ਕੇ ਆਈ, ਆਂਧਰਾ ਪ੍ਰਦੇਸ਼ ਗਵਰਨਮੈਂਟ ਕਿਹਦੇ ਲਈ ਰੈਜ਼ੋਲੂਸ਼ਨ ਲੈ ਕੇ ਆਈ, ਠੀਕ ਹੈ, ਤੁਸੀਂ ਧਰਮ ਆਧਾਰਿਤ ਰੈਜ਼ੋਲੂਸ਼ਨ ਲੈ ਕੇ ਆਓਗੇ? ਸੈਕੂਲਰ ਨੇਸ਼ਨ 'ਚ ਇਹ ਕੰਮ ਨਹੀਂ ਹੋ ਸਕਦਾ ਨਾ। ਭਾਰਤੀ ਜਨਤਾ ਪਾਰਟੀ ਦਾ ਦਸ ਸਾਲ ਦਾ ਸ਼ਾਸਨ ਇਸ ਗੱਲ ਦਾ ਗਵਾਹ ਹੈ ਕਿ ਇਹਦੀ ਪਾਲਿਸੀਜ਼ ਦੇ ਅੰਦਰ ਸਾਰਿਆਂ ਵਾਸਤੇ ਬਰਾਬਰ ਜਗ੍ਹਾ ਹੈ, ਚਾਹੇ ਉਹ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਉਹ ਕਿਸੇ ਧਰਮ ਵਿਸ਼ੇਸ਼ ਦਾ ਹੈ, ਕਿਸੇ ਜਾਤੀ ਵਿਸ਼ੇਸ਼ ਦਾ ਹੈ, ਉਹਦਾ ਕੋਈ ਵਿਤਕਰਾ ਨਹੀਂ ਹੈ। ਹਾਂ, ਜਿਹੜੇ ਪੂਅਰ ਹੈ ਉਹਨਾਂ ਵਾਸਤੇ ਵਿਸ਼ੇਸ਼ ਯੋਜਨਾਵਾਂ ਹੈਗੀਆਂ, ਜਿਹੜਾ ਸਾਡੇ ਦਲਿਤ ਭਰਾ ਹੈ ਉਹਨਾਂ ਵਾਸਤੇ ਵਿਸ਼ੇਸ਼ ਯੋਜਨਾ ਹੈਗੀਆਂ, ਮਿਨੋਰਟੀਜ਼ ਵਾਸਤੇ ਜਿਹੜੀ ਯੋਜਨਾਵਾਂ ਚੱਲਦੀਆਂ ਉਸ ਐਲੋਕੇਸ਼ਨ ਵਧਾਤਾ। ਜਿਸ ਮਿਨੋਰਟੀ ਨੂੰ ਇਹ ਅਪੀਜ਼ ਕਰਨ ਦੀ ਕੋਸ਼ਿਸ਼ ਕਰਨ ਨੇ, ਉਹਨਾਂ ਦੀ ਜਿਹੜੀ ਹਜ ਦਾ ਫੰਡ ਹੈ ਅਸੀਂ ਵਧਾਇਆ, ਉਹਨਾਂ ਵਾਸਤੇ ਜਿਹੜਾ ਸਕਾਲਰਸ਼ਿਪ ਦਾ ਫੰਡ ਸਾਡੇ ਟੈਨਿਓਰ 'ਚ ਗਿਆ। ਅਗਰ ਸਾਡੇ ਟੈਨਿਓਰ 'ਚ ਉਸ ਪਾਰਟਿਕੂਲਰ ਮਿਨੋਰਟੀ ਜਿਹਨੂੰ ਅਪੀਜ਼ ਕਰਨਾ ਚਾਹੁੰਦੇ ਫੰਡ ਗਿਆ ਤੇ ਬਾਕੀ ਮਿਨੋਰਟੀਜ਼ ਵਾਸਤੇ ਵੀ ਆਇਆ, ਇਸੇ ਗੱਲ ਨਹੀਂ ਹੈ। ਸੋ ਅਸੀਂ ਸਭ ਨੂੰ ਬਰਾਬਰ ਦੇਖਦੇ ਹਾਂ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦਾ ਸ਼ਾਸਨ ਸਾਰਿਆਂ ਨੂੰ ਬਰਾਬਰ ਦੇਖਦਾ ਹੈ, ਗਵਰਨੈਂਸ ਬਰਾਬਰ ਦੇਖਦਾ ਹੈ। ਮੇਰੀ ਆਪ ਜੀ ਨੂੰ ਬੇਨਤੀ ਹੈ, ਸਾਡਾ ਬੀਜੇਪੀ ਦਾ ਮੈਨੀਫੈਸਟੋ ਚੱਕ ਲਿਓ ਤੇ ਕਾਂਗਰਸ ਦਾ ਮੈਨੀਫੈਸਟੋ ਚੱਕ ਲਿਓ ਤੇ ਜਿਹੜੀ ਗੱਲਾਂ ਅਸੀਂ ਕਹੀਆਂ ਉਹਨਾਂ ਦੇ ਕੋਲ ਤੁਲਨਾਤਮਕ ਵਿਸ਼ਲੇਸ਼ਣ ਕਰਕੇ ਦੇਖ ਲਿਓ, ਤੁਹਾਨੂੰ ਆਪ ਸਮਝ ਆ ਜਾਊਗਾ ਕਿ ਇਸ ਦੇਸ਼ ਦੇ ਅੰਦਰ ਵੋਟਾਂ ਲਈ ਵੋਟਾਂ ਲਈ ਜਿਹੜਾ ਹੈ ਧਰਮ ਸਮਾਜ ਦੇ ਅੰਦਰ ਵੰਡੀ ਜਿਹੜੀ ਹੈ ਉਹ ਕਾਂਗਰਸ।